ਜੇਕਰ ਤੁਹਾਡੇ ਵੀ ਘਰ ਦੇ ਵਿੱਚ ਲੱਗਿਆ ਅਮਰੂਦ ਦੇ ਬੂਟੇ ਦੇ ਜਿਹੜੇ ਫਲ ਨੇ ਉਹ ਗਲ ਰਹੇ ਨੇ ਤੇ ਉਹਦੇ ਵਿੱਚ ਚਿੱਟੇ ਸੁੰਡ ਪੈ ਰਹੇ ਨੇ, ਤਾਂ ਅੱਜ ਅਸੀਂ ਤੁਹਾਨੂੰ ਉਹਦਾ ਹੱਲ ਵੀ ਦੱਸਾਂਗੇ ਤੇ ਕਾਰਨ ਵੀ ਦੱਸਾਂਗੇ। ਜਿਹੜਾ ਅੱਜ ਸਾਡਾ ਅਮਰੂਦ ਦਾ ਬੂਟਾ, ਇਹ ਜੇ ਤੁਹਾਡੇ ਅਮਰੂਦ ਇਹ ਕੰਡੀਸ਼ਨ ਦੇ ਵਿੱਚ ਨੇ ਤਾਂ ਇਹ ਜਿਹੜਾ ਇਹਦਾ ਹੱਲ ਹੁਣ ਹੋ ਸਕਦਾ। ਇਹਦਾ ਕਾਰਨ ਇਹ ਆ ਵੀ ਇੱਕ ਜਿਹੜੀ ਮੱਖੀ ਆ ਜਿਹੜੀ ਇਹਦੇ ਵਿੱਚ ਆਂਡਾ ਦਿੰਦੀ ਆ, ਤੇ ਜਿਹੜੇ ਉਹਦੇ ਆਂਡੇ ਜਦੋਂ ਬੱਚੇ ਜਨਮ ਲੈਂਦੇ ਨੇ ਤਾਂ ਉਹ ਚਿੱਟੇ ਰੰਗ ਦਾ ਸੁੰਡ ਪੈਦਾ ਹੁੰਦਾ ਤੇ ਤੁਹਾਡਾ ਜਿਹੜਾ ਫਲ ਆ ਉਹ ਖਾ ਜਾਂਦੇ ਨੇ ਅੰਦਰੋਂ। ਉਹ ਫਲ ਦਾ ਜਿਹੜਾ ਹੱਲ ਆ ਉਹ ਕਿਸੇ ਸਪਰੇਅ ਨਾਲ ਬਾਅਦ ਦੇ ਵਿੱਚ ਨਹੀਂ ਹੋ ਸਕਦਾ, ਹੁਣ ਇਹਦਾ ਸਮਾਂ। ਤੇ ਸਭ ਤੋਂ ਪਹਿਲਾਂ ਆਪਾਂ ਉਹੀ ਮੱਖੀ ਦਾ ਹੀ ਕਾਬੂ ਕਰਨਾ, ਤੇ ਮੱਖੀ ਨੂੰ ਅਸੀਂ ਕਾਬੂ ਕਰਨ ਵਾਸਤੇ ਇਹ ਜਿਹੜਾ ਟਰੈਪ ਯੂਜ਼ ਕਰਦੇ ਹਾਂ, ਫਰੂਟ ਫਲਾਈ ਟਰੈਪ ਕਹਿੰਦੇ ਨੇ। ਅਸੀਂ ਪਹਿਲਾਂ ਵੀ ਇੱਕ ਵੀਡੀਓ ਪਾਈ ਤੀ ਸਬਜ਼ੀਆਂ ਦੇ ਉੱਪਰ ਕਿਵੇਂ ਹੱਲ ਕਰ ਸਕਦੇ ਹਾਂ, ਤੇ ਇਹਦੇ ਵਿੱਚ ਵੀ ਇਹੀ ਹੱਲ ਗਾ। ਇਹਦਾ ਜਿਹੜਾ ਸਹੀ ਟਾਈਮ ਆ ਉਹ ਹੁਣ ਆ। ਜੇ ਆਪਾਂ ਕਹੀਏ ਵੀ ਜਦੋਂ ਤੁਹਾਡਾ ਫਲ ਪੱਕ ਜੂਗਾ ਉਦੋਂ ਕੋਈ ਸਪਰੇਅ ਕਰਕੇ ਇਹਨੂੰ ਆਪਾਂ ਸਾਂਭ ਲਾਂਗੇ, ਤਾਂ ਉਦੋਂ ਕੋਈ ਹੱਲ ਨਹੀਂ ਹੋਣਾ। ਤਾਂ ਜਿਹੜਾ ਕਿ ਹੁਣ ਤੁਸੀਂ ਕੰਡੀਸ਼ਨ ਦੇਖੀ ਸਾਡੇ ਅਮਰੂਦ ਦੇ ਬੂਟੇ ਦੀ, ਤਾਂ ਜਿਹੜਾ ਹੁਣ ਕੰਡੀਸ਼ਨ ਦੇ ਵਿੱਚ ਤੁਸੀਂ ਇਹ ਟਰੈਪ ਯੂਜ਼ ਕਰੋ, 80 ਤੋਂ 90% ਜਿਹੜਾ ਤੁਹਾਡੇ ਫਰੂਟ ਦਾ ਹੱਲ ਹੋ ਜਾਊਗਾ।